ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਭਾਰਤ ਦੇ ਕਿਹੜੇ ਦੋ ਪ੍ਰਧਾਨ ਮੰਤਰੀਆਂ ਨੂੰ ਮਰਨ ਉਪਰੰਤ ਭਾਰਤ ਰਤਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਹੈ? ਹਾਂਜੀ, ਮੈਂ ਇੱਥੇ ਲਿਖਿਆ ਭਾਰਤ ਦੇ ਕਿਹੜੇ ਦੋ ਸਾਬਕਾ ਪ੍ਰਧਾਨ ਮੰਤਰੀ, ਇਸ ਨੂੰ ਧਿਆਨ ਨਾਲ ਸਮਝੋ, ਠੀਕ ਹੈ। ਦੋ ਸਾਬਕਾ ਪ੍ਰਧਾਨ ਮੰਤਰੀ ਲਿਖਿਆ ਤੇ ਆਪਸ਼ਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਹੜੇ ਦੋ ਸਾਬਕਾ ਪ੍ਰਧਾਨ ਮੰਤਰੀ ਨੇ। ਤਾਂ ਪੀ ਵੀ ਨਰਸਿਮਹਾ ਰਾਓ ਅਤੇ ਚੌਧਰੀ ਚਰਨ ਸਿੰਘ, ਇਹਨਾਂ ਨੂੰ ਮਰਨ ਉਪਰੰਤ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੀ ਨੇ ਤੀਹ ਮਾਰਚ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ। Option A is the right answer. P V Narasimha Rao ਅਤੇ ਚੌਧਰੀ ਚਰਨ ਸਿੰਘ ਇਹ ਸਾਡੇ ਸਾਬਕਾ ਪ੍ਰਧਾਨ ਮੰਤਰੀ ਸੀਗੇ, ਠੀਕ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਘੋਸ਼ਣਾ ਤਾਂ ਪਹਿਲਾਂ ਹੀ ਕਰ ਦਿੱਤੀ ਸੀ ਭਾਰਤ ਰਤਨ ਦੀ, ਤੇ ਮੈਂ ਭਾਰਤ ਰਤਨ ਅਵਾਰਡ ਤੇ ਅਲੱਗ ਤੋਂ ਵੀਡੀਓ ਬਣਾਈ ਹੋਈ ਆ, ਤੁਸੀਂ ਉਸ ਨੂੰ ਵੀ ਦੇਖ ਸਕਦੇ ਹੋ, ਦੋ ਹਜ਼ਾਰ ਚੌਵੀ ਦੇ ਭਾਰਤ ਰਤਨ, ਠੀਕ ਹੈ। ਤੇ ਇਸ ਤੋਂ ਇਲਾਵਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਘੋਸ਼ਣਾ ਕੀਤੀ ਸੀ ਤਾਂ ਉਹਨਾਂ ਨੇ ਘੋਸ਼ਣਾ ਦੇ ਵਿੱਚ ਜਿਹੜੇ ਨਾਮ ਦਿੱਤੇ ਸੀ ਕਿ ਕਿੰਨਾਂ ਨੂੰ ਭਾਰਤ ਰਤਨ ਮਿਲਣਾ, ਤਾਂ ਸਭ ਤੋਂ ਪਹਿਲਾਂ ਘੋਸ਼ਣਾ ਹੋਈ ਸੀ ਲਾਲ ਬਹਾਦਰ ਅਡਵਾਨੀ ਦੀ। ਇਹ ਇਸ ਸਮੇਂ ਦੁਨੀਆ ਦੇ ਵਿੱਚ ਹੈਗੇ ਆ, ਜਾਣੀ ਕਿ ਜਿਉਂਦੇ ਵਿਅਕਤੀ ਆ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ ਦੋ ਹਜ਼ਾਰ ਚੌਵੀ ਦਾ। ਸਿਰਫ ਇਕੱਲੇ ਵਿਅਕਤੀ ਆ ਇਹਨਾਂ ਚਾਰਾਂ ਦੇ ਵਿੱਚੋਂ ਜਿਨ੍ਹਾਂ ਨੂੰ ਦੋ ਹਜ਼ਾਰ ਚੌਵੀ ਦਾ ਭਾਰਤ ਰਤਨ ਮਿਲਿਆ, ਜਿਨ ਮਤਲਬ ਆਪਣੇ ਜੀਵਨ ਟਾਈਮ, ਲਾਈਫ ਟਾਈਮ ਦੇ ਵਿੱਚ ਮਿਲਿਆ ਵਾ, ਠੀਕ ਹੈ। ਤਾਂ ਲਾਲ ਬਹਾਦਰ ਅਡਵਾਨੀ ਆ ਜਿਨ੍ਹਾਂ ਨੂੰ ਮਿਲਿਆ ਵਾ, ਠੀਕ ਹੈ। ਇਹ ਵੀ ਤੁਸੀਂ ਯਾਦ ਰੱਖਣਾ। ਤੇ ਇਹਨਾਂ ਨੂੰ ਦਿੱਤਾ ਗਿਆ ਇਕੱਤੀ ਮਾਰਚ ਨੂੰ, ਇਹਨਾਂ ਦੇ ਘਰ ਜਾ ਕੇ ਸਨਮਾਨਿਤ ਕੀਤਾ ਵਾ। ਘਰ ਕੌਣ ਗਿਆ ਸੀ? ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਉਪ ਰਾਸ਼ਟਰਪਤੀ ਜਗਦੀਪ ਧਨਖੜ, ਠੀਕ ਹੈ। ਇਹਨਾਂ ਨੇ ਘਰ ਜਾ ਕੇ ਲਾਲ ਲਾਲ ਬਹਾਦਰ ਅਡਵਾਨੀ ਨੂੰ ਸਨਮਾਨਿਤ ਕੀਤਾ। ਇੱਥੇ ਬਾਈ ਮਿਸਟੇਕ ਮੇਰੇ ਤੋਂ ਬਹਾਦਰ ਲਿਖਿਆ ਗਿਆ, ਲਾਲ ਕ੍ਰਿਸ਼ਨ ਅਡਵਾਨੀ ਆ, ਠੀਕ ਹੈ। ਇਸ ਦੇ ਵਿੱਚ ਧਿਆਨ ਰੱਖੋ, ਜੇਕਰ ਤੁਸੀਂ ਨੋਟਸ ਬਣਾ ਰਹੇ ਹੋ ਤਾਂ ਲਾਲ ਕ੍ਰਿਸ਼ਨ ਅਡਵਾਨੀ ਆ, ਇਹਨਾਂ ਨੂੰ ਘਰ ਜਾ ਕੇ ਭਾਰਤ ਰਤਨ ਮਿਲਿਆ ਵਾ। ਤੇ ਇਸ ਤੋਂ ਇਲਾਵਾ ਪੀ ਵੀ ਨਰਸਿਮਹਾ ਰਾਓ, ਚੌਧਰੀ ਚਰਨ ਸਿੰਘ, ਸਵਾਮੀ ਐਮ ਐਸ ਐਮ ਐਸ ਸਵਾਮੀਨਾਥਨ, ਹਰੀ ਕ੍ਰਾਂਤੀ ਦੇ ਜਨਕ ਮੰਨਿਆ ਜਾਂਦਾ ਇਹਨਾਂ ਨੂੰ, ਤੇ ਕਰਪੂਰੀ ਠਾਕੁਰ, ਇਹ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ ਕਰਪੂਰੀ ਠਾਕੁਰ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ।
ਤੇ ਇਹਨਾਂ ਸਾਰਿਆਂ ਨੂੰ ਹੀ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ, ਠੀਕ ਹੈ। ਤੇ ਤੁਹਾਨੂੰ ਇਹ ਵੀ ਆ ਸਕਦਾ, ਹੁਣ ਮੈਂ ਜਿਵੇਂ ਇੱਥੇ ਮੈਂ ਕੁਐਸਚਨ ਐਡ ਕੀਤਾ ਵਾ ਦੋ ਸਾਬਕਾ ਪ੍ਰਧਾਨ ਮੰਤਰੀ, ਕਿ ਕਿਹੜੇ ਦੋ ਸਾਬਕਾ ਪ੍ਰਧਾਨ ਮੰਤਰੀ? ਆਪਸ਼ਨਸ ਤਾਂ ਸਾਰੀਆਂ ਹੀ ਪਈਆਂ ਵਾ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ ਦੋ ਹਜ਼ਾਰ ਚੌਵੀ ਦਾ। ਤੇ ਸਾਬਕਾ ਪ੍ਰਧਾਨ ਮੰਤਰੀ ਪੀ ਵੀ ਨਰਸਿਮਹਾ ਰਾਓ ਅਤੇ ਚੌਧਰੀ ਚਰਨ ਸਿੰਘ। ਤੁਹਾਨੂੰ ਇਹ ਵੀ ਆ ਸਕਦਾ ਕਿ ਕਿਹੜੇ ਸਾਬਕਾ ਮੁੱਖ ਮੰਤਰੀ, ਤਾਂ ਸਾਬਕਾ ਮੁੱਖ ਮੰਤਰੀ ਦੀ ਆਪਸ਼ਨ ਕਿਹੜੀ ਲਾਉਂਗੇ? ਕਰਪੂਰੀ ਠਾਕੁਰ ਦੀ ਲਾਉਂਗੇ, ਠੀਕ ਹੈ। ਤੁਹਾਨੂੰ ਇਹ ਵੀ ਆ ਸਕਦਾ ਕਿ ਹਰੀ ਕ੍ਰਾਂਤੀ ਦੇ ਜਨਕ ਨੂੰ ਭਾਰਤ ਰਤਨ ਮਿਲਿਆ, ਉਹਨਾਂ ਦਾ ਨਾਮ ਦੱਸੋ। ਤਾਂ ਇਹ ਆਪਸ਼ਨਾਂ ਵੀ ਹੋ ਸਕਦਾ ਤੁਹਾਨੂੰ ਮਿਲਣ ਉੱਥੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਨ੍ਹਾਂ ਨੂੰ ਅਵਾਰਡ ਮਿਲਿਆ ਵਾ, ਹੋ ਸਕਦਾ ਮਿਲਣ, ਮਿਲਣਗੀਆਂ ਹੀ ਵੈਸੇ ਤਾਂ। ਤਾਂ ਤੁਸੀਂ ਤੁਸੀਂ ਇਹ ਵੀ ਧਿਆਨ ਦੇ ਵਿੱਚ ਰੱਖਣਾ ਕਿ ਐਮ ਐਸ ਸਵਾਮੀਨਾਥਨ, ਠੀਕ ਹੈ। ਤੇ ਰਾਸ਼ਟਰਪਤੀ ਭਵਨ ਦੇ ਵਿੱਚ ਇਹ ਸਮਾਗਮ ਹੋਇਆ ਸੀ ਤੇ ਤੀਹ ਮਾਰਚ ਨੂੰ ਅਵਾਰਡ ਦਿੱਤੇ ਗਏ ਆ। ਇਕੱਤੀ ਮਾਰਚ ਨੂੰ ਲਾਲ ਕ੍ਰਿਸ਼ਨ ਅਡਵਾਨੀ ਦੇ ਘਰ ਜਾ ਕੇ ਉਹਨੂੰ ਸਨਮਾਨਿਤ ਕੀਤਾ ਗਿਆ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਤੇ ਇਮੇਜ ਮੈਂ ਇੱਥੇ ਲਾਲ ਕ੍ਰਿਸ਼ਨ ਅਡਵਾਨੀ ਦੀ ਲਾਈ ਆ, ਠੀਕ ਹੈ ਜੀ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਵਾਲ ਵਿਤਕਰੇ ਨਾਲ ਨਜਿੱਠਣ ਲਈ ਬਿੱਲ ਪਾਸ ਕਰਨ ਵਾਲਾ ਪਹਿਲਾ ਦੇਸ਼ ਕਿਹੜਾ ਬਣਿਆ? ਇੱਥੇ ਵਾਲ ਵਿਤਕਰਾ ਲਿਖਿਆ ਦਾ ਮਤਲਬ ਇਹ ਨਹੀਂ ਕਿ ਬਾਲਗਾਂ ਦੀ ਗੱਲ ਹੋ ਰਹੀ ਆ, ਸਿਰ ਦੇ ਵਾਲ ਦੀ ਗੱਲ ਹੋ ਰਹੀ ਹੈ, ਠੀਕ ਹੈ। ਬਾਲ ਵਿਤਕਰੇ ਨਾਲ ਨਜਿੱਠਣ ਵਾਲਾ ਲਈ ਬਿੱਲ ਪਾਸ ਕਰਨ ਵਾਲਾ ਪਹਿਲਾ ਦੇਸ਼ ਬਣਿਆ ਫਰਾਂਸ। ਸਿਰ ਦੇ ਵਾਲ ਜਿਵੇਂ ਰੰਗ ਦੇ ਰੰਗ ਦੇ ਰੰਗ ਆਪਣਾ ਰੰਗ ਹੁੰਦਾ, ਸਕਿਨ ਕਲਰ, ਗੋਰੇ ਜਾਂ ਕਾਲੇ ਦੇ ਰੰਗ ਤੇ ਭੇਦਭਾਵ ਹੁੰਦਾ ਵਾ, ਉਸੇ ਤਰ੍ਹਾਂ ਫਰਾਂਸ ਦੇ ਵਿੱਚ ਇੱਕ ਏਰੀਆ ਵਾ ਜਿੱਥੇ ਵਾਲਾਂ ਦੇ ਆਧਾਰ ਤੇ ਭੇਦਭਾਵ ਕੀਤਾ ਜਾਂਦਾ ਵਾ। ਤਾਂ ਫਰਾਂਸ ਦੇ ਵਿੱਚ ਇਹ ਬਿੱਲ ਪਾਸ ਕੀਤਾ ਗਿਆ ਵਾ ਬਾਲ ਦੇ ਵਿਤਕਰੇ ਨਾਲ ਨਜਿੱਠਣ ਦੇ ਲਈ, ਠੀਕ ਹੈ। ਹੁਣ ਫਰਾਂਸ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਰਾਂਸ, ਫਰਾਂਸ ਦੀ ਕੈਪੀਟਲ ਹੈ ਪੈਰਿਸ, ਕਰੰਸੀ ਹੈ ਯੂਰੋ, ਪ੍ਰੈਜ਼ੀਡੈਂਟ ਹੈ ਇਮੈਨੂਅਲ ਮੈਕਰੋਨ। ਹੈਨਲੇ ਪਾਸਪੋਰਟ ਇੰਡੈਕਸ ਦੇ ਵਿੱਚ ਫਰਾਂਸ ਟੌਪ ਤੇ ਰਿਹਾ ਤੇ ਭਾਰਤ ਪਚਾਸੀਵੇਂ ਨੰਬਰ ਤੇ ਰਿਹਾ ਦੋ ਹਜ਼ਾਰ ਚੌਵੀ ਦੇ ਵਿੱਚ। ਫਰਾਂਸ ਡਿਜੀਟਲ ਵੀਜ਼ਾ ਦੀ ਪੇਸ਼ਕਸ਼ ਕਰਨ ਵਾਲਾ ਪਹਿਲਾ ਈ ਯੂ ਦੇਸ਼ ਬਣਿਆ। ਫਰਾਂਸ ਵਿੱਚ ਤਮਿਲ ਕਵੀ ਤਿਰੂਵੱਲੂਵਰ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਫਰਾਂਸ ਦੇ ਸਕੂਲਾਂ ਵਿੱਚ ਔਰਤਾਂ ਦੇ ਅਬਾਇਆ ਪਹਿਰਾਵਾ ਪਹਿਨਣ ਤੇ ਪਾਬੰਦੀ ਲਗਾਈ ਗਈ। ਨੈਕਸਟ ਹੈ, ਹਾਲ ਹੀ ਵਿੱਚ ਔਰਤਾਂ ਦੇ ਅਧਿਕਾਰਾਂ ਅਤੇ ਲਿੰਗ ਸਮਾਨਤਾ ਬਾਰੇ ਸੰਯੁਕਤ ਰਾਸ਼ਟਰ ਫੋਰਮ ਦੀ ਪ੍ਰਧਾਨਗੀ ਕੌਣ ਕਰੇਗਾ? ਹਾਂਜੀ, ਔਰਤਾਂ ਦੇ ਅਧਿਕਾਰਾਂ ਤੇ ਲਿੰਗ ਸਮਾਨਤਾ ਬਾਰੇ ਸੰਯੁਕਤ ਰਾਸ਼ਟਰ ਫੋਰਮ ਦੀ ਪ੍ਰਧਾਨਗੀ ਕਰੇਗਾ Saudi Arab. Option number B is the right answer. ਹੁਣ ਸਾਊਦੀ ਅਰਬ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਾਊਦੀ ਅਰਬ। ਸਾਊਦੀ ਅਰਬ ਦੀ ਕੈਪੀਟਲ ਕੀ ਹੈ? ਰਿਆਦ। ਕਰੰਸੀ ਆ ਸਾਊਦੀ ਰਿਆਲ। ਕਿੰਗ ਆ ਸਲਮਾਨ ਬਿਨ ਅਬਦੁਲ ਅਜ਼ੀਜ਼ ਅਲ ਸਾਊਦ। ਪ੍ਰਾਈਮ ਮਿਨਿਸਟਰ ਮੁਹੰਮਦ ਬਿਨ ਸਲਮਾਨ ਅਲ ਅਲ ਸਾਊਦ। ਸਾਊਦੀ ਅਰਬ ਮੱਧ ਪੂਰਬ ਵਿੱਚ Dream of the Desert train launch ਕਰੇਗਾ। ਨਵੀਂ ਦਿੱਲੀ ਪੁਸਤਕ ਮੇਲੇ ਵਿੱਚ ਸਾਊਦੀ ਅਰਬ ਨੂੰ ਮਹਿਮਾਨ ਵਜੋਂ ਚੁਣਿਆ ਗਿਆ। ਸਾਊਦੀ ਅਰਬ ਨੇ ਪਾਕਿਸਤਾਨ ਦੀ ਸਭ ਤੋਂ ਵੱਡੀ ਤੇਲ ਸੋਧਕ ਕਾਰਖਾਨੇ ਲਈ ਦਸ ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ। ਨੈਕਸਟ ਹੈ, ਦੁਨੀਆ ਦੇ ਪਹਿਲੇ ਓਮ ਆਕਾਰ ਵਾਲੇ ਮੰਦਰ ਦਾ ਹਾਲ ਹੀ ਵਿੱਚ ਕਿੱਥੇ ਉਦਘਾਟਨ ਕੀਤਾ ਗਿਆ?
ਹਾਂਜੀ, ਦੁਨੀਆ ਦੇ ਪਹਿਲੇ ਓਮ ਆਕਾਰ ਵਾਲੇ ਮੰਦਿਰ ਦਾ ਉਦਘਾਟਨ ਕੀਤਾ ਗਿਆ ਰੀਸੈਂਟਲੀ ਰਾਜਸਥਾਨ ਦੇ ਵਿੱਚ। Option number C is the right answer, Rajasthan. ਹੁਣ ਇੱਥੇ ਰਾਜਸਥਾਨ ਦੀ ਗੱਲ ਹੋ ਰਹੀ ਆ ਤਾਂ ਰੀਸੈਂਟਲੀ ਤੀਹ ਮਾਰਚ ਲੰਘ ਕੇ ਗਿਆ ਵਾ। ਰਾਜਸਥਾਨ ਦਾ ਸਥਾਪਨਾ ਦਿਵਸ ਤੀਹ ਮਾਰਚ ਨੂੰ ਮਨਾਇਆ ਗਿਆ ਵਾ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਇੰਪੋਰਟੈਂਟ ਕਰੰਟ ਅਫੇਅਰ ਦਾ ਫੈਕਟ ਬਣ ਸਕਦਾ ਕਿ ਰਾਜਸਥਾਨ ਦਾ ਸਥਾਪਨਾ ਦਿਵਸ ਕਦੋਂ ਮਨਾਇਆ ਗਿਆ। ਤੀਹ ਮਾਰਚ ਨੂੰ ਮਨਾਇਆ ਗਿਆ, ਠੀਕ ਹੈ। ਤੇ ਬਾਈ ਰਿਆਸਤਾਂ ਨੂੰ ਮਿਲ ਕੇ ਰਾਜਸਥਾਨ ਬਣਿਆ ਸੀ ਇੱਕ ਰਾਜ, ਜਿਹਦੇ ਵਿੱਚ ਉੱਨੀ ਤਾਂ ਰਿਆਸਤਾਂ ਸੀਗੀਆਂ, ਤਿੰਨ ਠਿਕਾਣੇ ਸੀਗੇ। ਹੁਣ ਰਾਜਸਥਾਨ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਇਸ ਤਰ੍ਹਾਂ ਦਾ ਰਾਜ ਆ ਜਿਹੜਾ ਕਿ ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ, ਠੀਕ ਹੈ, ਪਰ ਜਨਸੰਖਿਆ ਦੇ ਪੱਖੋਂ ਸੱਤਵੇਂ ਨੰਬਰ ਤੇ ਆ। ਰਾਜਸਥਾਨ ਦੀ ਕੈਪੀਟਲ ਆ ਜੈਪੁਰ, ਚੀਫ ਮਿਨਿਸਟਰ ਆ ਭਜਨ ਲਾਲ ਸ਼ਰਮਾ, ਗਵਰਨਰ ਆ ਕਲਰਾਜ ਮਿਸ਼ਰਾ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਬੌਰ ਨੈਸ਼ਨਲ ਪਾਰਕ ਆ, ਡਿਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਓਲਾਦੇਵ ਨੈਸ਼ਨਲ ਪਾਰਕ ਆ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਰਾਜਸਥਾਨ ਵਿੱਚ ਮੁੱਖ ਮੰਤਰੀ ਵਿਸ਼ਵਕਰਮਾ ਪੈਨਸ਼ਨ ਯੋਜਨਾ ਸ਼ੁਰੂ ਕੀਤੀ ਗਈ। ਰਾਜਸਥਾਨ ਵਿੱਚ ਲੋਹੇ ਦੇ ਭੰਡਾਰ ਮਿਲੇ ਆ। ਸੁਧਾਂਸ਼ ਪੰਤ ਨੂੰ ਰਾਜਸਥਾਨ ਦਾ ਮੁੱਖ ਸਕੱਤਰ ਚੁਣਿਆ ਗਿਆ। ਉਤਕਲ ਰੰਜਨ ਨੇ ਰਾਜਸਥਾਨ ਡੀਜੀਪੀ ਦਾ ਵਾਧੂ ਚਾਰਜ ਸੰਭਾਲਿਆ। ਰਾਜਸਥਾਨ ਅਤੇ ਮੱਧ ਪ੍ਰਦੇਸ਼ ਦਰਮਿਆਨ ਪੂਰਬੀ ਰਾਜਸਥਾਨ ਕੈਨਾਲ ਪ੍ਰੋਜੈਕਟ ਦੀ ਸਹਿਮਤੀ ਹੋਈ। ਲੋਕ ਕਲਾਵਾਂ ਨੂੰ ਸਮਰਪਿਤ ਗਿਆਰਾਂ ਦਿਨਾਂ ਦਾ ਲੋਕ ਰੰਗ ਮਹੋਤਸਵ ਜੈਪੁਰ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਹੈ ਜੀ, ਹਾਲ ਹੀ ਵਿੱਚ ਪਹਿਲਾ ਪਰਮਾਣੂ ਊਰਜਾ ਸੰਮੇਲਨ ਕਿੱਥੇ ਹੋਇਆ? ਹਾਂਜੀ, ਪਹਿਲਾ ਪਰਮਾਣੂ ਊਰਜਾ ਸੰਮੇਲਨ ਆ ਜਿਹੜਾ ਇਹ ਹੋਇਆ ਵਾ ਰੀਸੈਂਟਲੀ, ਇਹਨੂੰ ਬੈਲਜੀਅਮ ਦੇ ਵਿੱਚ ਆਯੋਜਿਤ ਕੀਤਾ ਗਿਆ। Option A is the right answer. ਹੁਣ ਬੈਲਜੀਅਮ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬੈਲਜੀਅਮ। ਬੈਲਜੀਅਮ ਦੀ ਕੈਪੀਟਲ ਕੀ ਆ? ਬਰਸੇਲਸ। ਕਰੰਸੀ ਹੈ ਯੂਰੋ ਤੇ ਪ੍ਰਾਈਮ ਮਿਨਿਸਟਰ ਅਲੈਗਜ਼ੈਂਡਰ ਡਿਕਰੋ। ਨੈਕਸਟ ਹੈ, ਕੌਣ ਹਾਲ ਹੀ ਵਿੱਚ F I H athlete committee ਦਾ ਸਹਿ ਚੇਅਰਮੈਨ ਬਣਿਆ? ਹਾਂਜੀ, F I H athlete committee ਦੇ ਕੋ ਚੇਅਰਮੈਨ ਬਣੇ ਆ P R Sreejesh. Option number B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਪੀ ਆਰ ਸ਼੍ਰੀਜੇਸ਼। ਨੈਕਸਟ ਹੈ, ਬਸੰਤ ਤਿਉਹਾਰ ਸਿੱਗ ਮਹੋਤਸਵ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਬਸੰਤ ਦਾ ਯਾਨੀ ਕਿ ਸਪਰਿੰਗ ਫੈਸਟੀਵਲ ਆ ਸਿੱਗ ਮਹੋਤਸਵ, ਇਹ ਕਿੱਥੇ ਆਯੋਜਿਤ ਕੀਤਾ ਗਿਆ ਵਾ? ਗੋਆ ਦੇ ਵਿੱਚ। Option C is the right answer. ਹੁਣ ਗੋਆ ਦੀ ਗੱਲ ਹੋ ਰਹੀ ਹੈ ਤਾਂ ਜਿੱਥੇ ਵੀ ਗੋਆ ਆ ਜਾਏ ਤਾਂ ਤੁਸੀਂ ਧਿਆਨ ਦੇ ਵਿੱਚ ਰੱਖਣਾ, ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਛੋਟਾ ਰਾਜ ਆ ਗੋਆ, ਠੀਕ ਹੈ। ਤੇ ਗੋਆ ਦੀ ਗੋਆ ਦੀ ਕੈਪੀਟਲ ਕੀ ਆ? ਪਣਜੀ। ਇੱਥੋਂ ਦੇ ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ, ਸੌਰੀ ਗਵਰਨਰ ਆ ਗਵਰਨਰ ਆ ਪੀ ਐਸ ਸ੍ਰੀਧਰਨ ਪਿੱਲੇ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਸਲੀਮ ਅਲੀ ਵਾਈਲਡ ਲਾਈਫ ਸੈਂਚੁਰੀ ਆ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਜੰਗਲੀ ਜੀਵ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ ਤੀਹ ਮਈ ਨੂੰ ਮਨਾਇਆ ਜਾਂਦਾ ਤੇ ਗੋਆ ਮੁਕਤੀ ਦਿਵਸ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਗੋਆ ਮੁਕਤ ਹੋਇਆ ਸੀ ਪੁਰਤਗਾਲੀਆਂ ਤੋਂ। ਤੇ ਗੋਆ ਵਿੱਚ ਇੰਡੀਆ ਐਨਰਜੀ ਵੀਕ ਦੋ ਹਜ਼ਾਰ ਚੌਵੀ ਦਾ ਆਯੋਜਨ ਕੀਤਾ ਗਿਆ। ਦਸਵੀਂ ਸਦੀ ਦਾ ਕਦੰਬਾ ਸ਼ਿਲਾਲੇਖ ਗੋਆ ਵਿੱਚ ਮਿਲਿਆ। ਗੋਆ ਦੇ ਕਾਜੂ ਨੂੰ ਜੀ I tag ਮਿਲਿਆ। ਗੋਆ ਦੇ ਮੁੱਖ ਮੰਤਰੀ ਨੇ ਸਵੈਮ ਪੂਰਨਾਈ ਮਾਰਕੀਟ ਦੀ ਸ਼ੁਰੂਆਤ ਕੀਤੀ। ਭਾਰਤ ਦਾ ਪਹਿਲਾ ਲਾਈਟ ਹਾਊਸ ਗੋਆ ਦੇ ਵਿੱਚ ਹੋਇਆ। ਗੋਆ ਸਰਕਾਰ ਨੇ ਆਪਣੇ ਸਰਕਾਰੀ ਹਸਪਤਾਲ ਵਿੱਚ ਆਈ ਵੀ ਐਫ ਇਲਾਜ ਮੁਫਤ ਕੀਤਾ। ਗੋਆ ਦੇ ਮੁੱਖ ਮੰਤਰੀ ਨੇ ਮੇਐਮ ਪਿੰਡ ਦੇ ਜੈਵ ਵਿਭਿੰਨਤਾ ਐਟਲਸ ਦਾ ਉਦਘਾਟਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਪੋਪੋਕੈਟੇਪੈਟਲ ਜਵਾਲਾਮੁਖੀ ਵਿੱਚ ਧਮਾਕਾ ਹੋਇਆ ਤੇ ਕਿਸ ਦੇਸ਼ ਵਿੱਚ ਸਥਿਤ ਹੈ? ਹਾਂਜੀ, ਲਗਾਤਾਰ ਦੋ ਤਿੰਨ ਵਾਰ ਪੋਪੋਕੈਟੇਪੈਟਲ ਜਵਾਲਾਮੁਖੀ ਦੇ ਵਿੱਚ ਵਿਸਫੋਟ ਹੋਇਆ ਵਾ, ਲਗਾਤਾਰ ਦੋ ਤਿੰਨ ਵਾਰ ਹੋਇਆ, ਕਾਫੀ ਚਰਚਾ ਦੇ ਵਿੱਚ ਆ ਇਹ। ਤੇ ਕਿੱਥੇ ਸਥਿਤ ਆ? ਇਹ ਹੈਗਾ ਜੀ ਮੈਕਸੀਕੋ ਦੇ ਵਿੱਚ। Option C is the right answer. Mexico the capital ਹੈ ਮੈਕਸੀਕਨ ਸਿਟੀ, ਕਰੰਸੀ ਹੈ ਮੈਕਸੀਕਨ ਪੈਸੋ, ਪ੍ਰੈਜ਼ੀਡੈਂਟ ਆ ਐਂਡਰਸ ਮੈਨੂਅਲ। ਨੈਕਸਟ ਹੈ, ਹਾਲ ਹੀ ਵਿੱਚ A T M A, A T M A ਮਤਲਬ ਆਟੋਮੈਟਿਵ ਟਾਇਰਸ ਮੈਨੂਫੈਕਚਰਰਸ ਐਸੋਸੀਏਸ਼ਨ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਜੇਕਰ ਅਸੀਂ ਗੱਲ ਕਰੀਏ ਕਿ ਇਸ ਦੇ ਨਵੇਂ ਪ੍ਰਧਾਨ ਕੌਣ ਬਣੇ ਆ, ਹਾਲ ਹੀ ਵਿੱਚ A T M A ਦੇ ਨਵੇਂ ਪ੍ਰਧਾਨ ਕੌਣ ਬਣੇ ਆ? Arnab Banerjee. Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਦਿਨਕਰ ਅਸਥਾਨਾ ਨੂੰ ਗਾਂਬੀਆ ਵਿੱਚ ਭਾਰਤੀ ਹਾਈ ਕਮਿਸ਼ਨਰ ਚੁਣਿਆ ਗਿਆ। ਕਮਲ ਕਿਸ਼ੋਰ ਨੂੰ U N D R R ਦਾ ਸਹਾਇਕ ਸਕੱਤਰ ਜਨਰਲ ਚੁਣਿਆ ਗਿਆ। ਸਦਾਨੰਦ ਦਾਤੇ ਨੂੰ ਐਨ ਆਈ ਏ ਮੁਖੀ ਨਿਯੁਕਤ ਕੀਤਾ ਗਿਆ। ਅਭੇ ਠਾਕੁਰ ਨੂੰ ਮਿਆਂਮਾਰ ਵਿੱਚ ਭਾਰਤ ਦਾ ਰਾਜਦੂਤ ਚੁਣਿਆ ਗਿਆ। ਹੰਸਾ ਮਿਸ਼ਰਾ ਨੂੰ ਯੂ ਪੀ ਐਸ ਸੀ ਵਿੱਚ ਡਾਇਰੈਕਟਰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਆਮਦਨ ਕਰ ਵਿਭਾਗ ਨੇ ਕਿਸ ਬੈਂਕ ਤੇ ਪੰਜ ਸੌ ਚੌਂਹਠ ਪੁਆਇੰਟ ਚੁਤਾਲੀ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ? ਹਾਂਜੀ, ਆਮਦਨ ਕਰ ਵਿਭਾਗ ਆ ਤੇ ਇਸ ਨੇ ਬੈਂਕ ਆਫ ਇੰਡੀਆ ਤੇ ਪੰਜ ਸੌ ਚੌਂਹਠ ਪੁਆਇੰਟ ਚੁਤਾਲੀ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ। Option C is the right answer. Bank of India ਦੀ ਗੱਲ ਆ ਤਾਂ ਇਸ ਦੀ ਸਥਾਪਨਾ ਉੱਨੀ ਸੌ ਛੇ ਦੇ ਵਿੱਚ ਹੋਈ ਆ। ਇਸ ਦਾ ਹੈੱਡਕੁਆਰਟਰ ਆ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ M D and C E O Rajneesh Karnataka. Next ਹੈ, ਹਾਲ ਹੀ ਵਿੱਚ Bureau of Police Research and Development ਦੇ ਨਵੇਂ ਡੀਜੀ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, Bureau of Police Research and Development ਦੇ ਨਵੇਂ ਡੀਜੀਪੀ ਬਣਿਆ ਰਾਜੀਵ ਕੁਮਾਰ ਸ਼ਰਮਾ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਰਾਜੀਵ ਕੁਮਾਰ ਸ਼ਰਮਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਕੱਲ ਹੀ ਮੈਂ ਤੁਹਾਨੂੰ ਕਰਵਾਇਆ ਬੰਗਲਾਦੇਸ਼ੀ ਐਮ ਸੀ ਸਰਾਫੂਦੋਲਾ ਇਬਨ, ਇਹ ਸਾਹਿਤ ਆਈ ਸੀ ਸੀ ਦੇ ਕੁਲੀਨ ਪੈਨਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਬੰਗਲਾਦੇਸ਼ੀ ਬਣੇ।
ਆਈ ਸੀ ਸੀ ਦੇ, ਠੀਕ ਹੈ। ਨਿਧੂ ਸਕਸੈਨਾ ਨੂੰ ਬੈਂਕ ਆਫ ਮਹਾਰਾਸ਼ਟਰ the M D ਅਤੇ ਸੀ ਈ ਓ ਚੁਣਿਆ ਗਿਆ। ਮਾਈਕਰੋਸਾਫਟ ਨੇ ਪਵਨ ਦਾਵਲੂਰੀ ਨੂੰ ਵਿੰਡੋਜ਼ ਅਤੇ ਸਰਫੇਸ ਦੋਵਾਂ ਦੇ ਨਵੇਂ ਮੁਖੀ ਵਜੋਂ ਚੁਣਿਆ। ਰੀਤੂ ਰਾਜ ਅਸਥਵਾਨੀ ਨੇ ਲੋਕਪਾਲ ਦੇ ਨਿਆਂਇਕ ਮੈਂਬਰ ਵਜੋਂ ਸਹੁੰ ਚੁੱਕੀ। ਨੈਕਸਟ ਹੈ, ਹਾਲ ਹੀ ਵਿੱਚ ਜੀ ਵੀਹ ਰੋਜ਼ਗਾਰ ਕਾਰਜ ਸਮੂਹ ਦੀ ਦੂਜੀ ਮੀਟਿੰਗ ਦੀ ਪ੍ਰਧਾਨਗੀ ਕਿਸਨੇ ਕੀਤੀ ਹੈ? ਦੇਖੋ, ਜੀ ਵੀਹ ਦੀ ਗੱਲ ਹੋ ਰਹੀ ਆ। ਜੀ ਵੀਹ ਦੀਆਂ ਦੋ ਹਜ਼ਾਰ ਤੇਈ ਦੇ ਵਿੱਚ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਸੀਗੀਆਂ, ਉਸ ਦੀ ਪ੍ਰਧਾਨਗੀ ਕੀਤੀ ਸੀ ਸਾਡੇ ਦੇਸ਼ ਭਾਰਤ ਨੇ, ਤੇ ਦੋ ਹਜ਼ਾਰ ਬਾਈ ਦੇ ਵਿੱਚ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਸੀ, ਉਸ ਦੀ ਪ੍ਰਧਾਨਗੀ ਮਿਲੀ ਹੋਈ ਸੀ ਇੰਡੋਨੇਸ਼ੀਆ ਨੂੰ, ਠੀਕ ਹੈ। ਤੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੀ ਵੀਹ ਦੀ ਆਖਰੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ ਦੋ ਹਜ਼ਾਰ ਬਾਈ ਦੇ ਵਿੱਚ ਇੰਡੋਨੇਸ਼ੀਆ ਦੇ ਬਾਲੀ ਦੇ ਵਿੱਚ ਗਏ, ਤਾਂ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜੀ ਵੀਹ ਦੀ ਪ੍ਰਧਾਨਗੀ ਸੌਂਪੀ ਸੀ। ਮਤਲਬ ਜਿੰਨੀਆਂ ਵੀ ਜੀ ਵੀਹ ਦੀਆਂ ਮੀਟਿੰਗ ਹੋਈਆਂ ਸੀਗੀਆਂ, ਉਹ ਆਪਣੇ ਦੇਸ਼ ਭਾਰਤ ਦੇ ਵਿੱਚ ਹੋਈਆਂ ਸੀਗੀਆਂ। ਤੇ ਭਾਰਤ ਨੇ ਫਿਰ ਅੱਗੇ ਹੁਣ ਲਾਸਟ ਮੀਟਿੰਗ ਜਦੋਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਜੀ ਵੀਹ ਦੀ, ਤਾਂ ਭਾਰਤ ਨੇ ਜੀ ਵੀਹ ਦੀ ਪ੍ਰਧਾਨਗੀ ਦਿੱਤੀ ਬ੍ਰਾਜ਼ੀਲ ਨੂੰ। ਹੁਣ ਬ੍ਰਾਜ਼ੀਲ ਦੇ ਵਿੱਚ ਜਿੰਨੀਆਂ ਵੀ ਦੋ ਹਜ਼ਾਰ ਚੌਵੀ ਦੀਆਂ ਮੀਟਿੰਗਸ ਹੋਣਗੀਆਂ ਜੀ ਵੀਹ ਨਾਲ ਸੰਬੰਧਿਤ, ਉਹ ਬ੍ਰਾਜ਼ੀਲ ਦੇ ਵਿੱਚ ਹੋਣਗੀਆਂ। ਤੇ ਮੈਂ ਤੁਹਾਨੂੰ ਤਾਂ ਦੱਸਿਆ ਤਾਂ ਜੋ ਤੁਸੀਂ ਪੇਪਰ ਦੇ ਵਿੱਚ ਆਪਣਾ ਆਨਸਰ ਸਹੀ ਢੰਗ ਨਾਲ ਲਗਾ ਸਕੋ। ਜੀ ਵੀਹ ਲਿਖਿਆ, ਬ੍ਰਾਜ਼ੀਲ ਦੇ ਵਿੱਚ ਹੋਈ, ਠੀਕ ਹੈ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਹੁਣ ਇਹਦੀ ਪ੍ਰਧਾਨਗੀ ਬ੍ਰਾਜ਼ੀਲ ਕਰ ਰਿਹਾ। ਕਿਹੜੀ ਕਿਹੜੀ ਮੀਟਿੰਗ ਹੋਈ ਹੈ? ਰੋਜ਼ਗਾਰ ਕਾਰਜ ਸਮੂਹ ਦੀ ਹੋਈ ਹੈ ਇਹ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਮੈਪ ਦੇ ਵਿੱਚ ਬ੍ਰਾਜ਼ੀਲ। ਬ੍ਰਾਜ਼ੀਲ ਦੀ ਕੈਪੀਟਲ ਕੀ ਆ? ਬ੍ਰਾਜ਼ੀਲੀਆ। ਕਰੰਸੀ ਆ ਬ੍ਰਾਜ਼ੀਲੀਅਨ ਰਿਆਲ। ਪ੍ਰੈਜ਼ੀਡੈਂਟ ਆ ਲੂਇਸ ਇਨਾਸੀਓ ਲੂਲਾ ਦਾ ਸਿਲਵਾ। ਤੇ ਭਾਰਤ ਨੇ ਜੀ ਵੀਹ ਦੀ ਪ੍ਰਧਾਨਗੀ ਬ੍ਰਾਜ਼ੀਲ ਨੂੰ ਸੌਂਪ ਦਿੱਤੀ। ਵੀਜ਼ਾ ਨੇ S one sorry visa ਨੇ ਇੱਕ ਬਿਲੀਅਨ ਡਾਲਰ ਵਿੱਚ ਬ੍ਰਾਜ਼ੀਲ ਦੇ ਫਿਨਟੈਕ ਪਲੇਟਫਾਰਮ ਪਿਸ਼ਮੋ ਨੂੰ ਖਰੀਦਣ ਦਾ ਐਲਾਨ ਕੀਤਾ। ਬ੍ਰਾਜ਼ੀਲ ਇੰਟਰਨੈਸ਼ਨਲ ਸੋਲਰ ਅਲਾਇੰਸ ਦਾ ਪੂਰਾ ਮੈਂਬਰ ਬਣਿਆ। ਬ੍ਰਾਜ਼ੀਲ ਦੇ ਲੈਂਡਸਕੇਪ ਗਾਰਡਨ ਸਟੀਓ ਬਰਲ ਮਾਰਕਸ ਨੂੰ ਯੂਨੈਸਕੋ ਵਿਸ਼ਵ ਵਿਰਾਸਤ ਦਾ ਦਰਜਾ ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਜ਼ੀਰੋ ਵੇਸਟ ਡੇ ਕਦੋਂ ਮਨਾਇਆ ਗਿਆ? ਦੇਖੋ, ਵਿਕਾਸ ਪ੍ਰਾਪਤ ਕਰਨ ਦੇ ਲਈ ਕਚਰੇ ਨੂੰ ਜ਼ੀਰੋ ਪਰਸੈਂਟ ਟਾਰਗੇਟ ਰੱਖ ਕੇ ਅੰਤਰਰਾਸ਼ਟਰੀ ਜ਼ੀਰੋ ਵੇਸਟ ਡੇ ਮਨਾਇਆ ਜਾਂਦਾ ਵਾ। Option number B is the right answer, ਤੀਹ ਮਾਰਚ ਨੂੰ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਮਾਰਚ ਦਾ ਮਹੀਨਾ ਖਤਮ ਹੋ ਚੁੱਕਿਆ ਤੇ ਮਾਰਚ ਨਾਲ ਰਿਲੇਟਡ ਜਿੰਨੇ ਵੀ ਮੈਂ ਤੁਹਾਨੂੰ ਇੰਪੋਰਟੈਂਟ ਡੇ ਕਰਵਾਏ ਆ, ਜਲਦੀ ਨਾਲ ਉਹਨਾਂ ਸਾਰਿਆਂ ਨੂੰ ਸੀਕੁਐਂਸ ਵਾਈਜ਼ ਕਮੈਂਟ ਬਾਕਸ ਦੇ ਵਿੱਚ ਲਿਖੋ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.